ਸਭ ਤੋਂ ਪਹਿਲਾਂ ਸਾਰੀਆਂ ਹੀ ਕਿਸਾਨ ਜਥੇਬੰਦੀਆਂ ਦਾ, ਜਿਨ੍ਹਾਂ ਨੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਅੱਜ ਤੱਕ ਖੜੇ ਹੋਏ ਨੇ, ਸਾਰੇ ਹੀ ਵਾਤਾਵਰਨ ਪ੍ਰੇਮੀਆਂ ਦਾ, ਜਿਹੜਾ ਕਿ ਪੂਰੇ ਪੰਜਾਬ ਦਾ, ਜਿਨ੍ਹਾਂ ਨੇ ਜੀਰਾ ਮੋਰਚਾ ਇੱਕ ਇਹੋ ਜਿਹਾ ਮੋਰਚਾ ਬਣ ਚੁੱਕਿਆ ਹੈਗਾ ਵੀ ਜਿਹੜਾ ਦਿੱਲੀ ਵਾਲੇ ਅੰਦੋਲਨ ਦੇ ਨਾਲ ਇੱਕ ਦਿੱਲੀ ਅੰਦੋਲਨ ਹੋਇਆ ਸੀ ਤੇ ਇੱਕ ਪੰਜਾਬ ਦੇ ਵਿੱਚ ਜੀਰਾ ਅੰਦੋਲਨ ਹੋਇਆ ਸੀ, ਜਿੱਥੇ ਪੂਰੇ ਪੰਜਾਬ ਨੇ ਸਾਂਝੀ ਲੜਾਈ ਲੜੀ ਆ, ਤਾਂ ਹੀ ਇਹਦਾ ਨਾਂ ਸਾਂਝਾ ਮੋਰਚਾ ਜੀਰਾ।
ਜੀ। ਜੀ।
ਰਹੀ ਗੱਲ ਬਈ ਤਰੀਕਾਂ ਦੀ, ਤਰੀਕਾ ਐਨਜੀਟੀ ਦੇ ਵਿੱਚ ਤਰੀਕ ਸੀਗੀ, ਜਿਵੇਂ ਮੇਰੇ ਸਾਥੀ ਨੇ ਪਹਿਲਾਂ ਦੱਸਿਆ ਕਿ ਅਠਾਰਾਂ ਤਰੀਕ ਸੀ ਕਿ ਸਾਨੂੰ ਵਕੀਲ ਦਾ ਫੋਨ ਆ ਗਿਆ ਵੀ ਜੱਜ ਸਾਹਿਬ ਨਹੀਂ ਬੈਠ ਰਹੇ ਕਿ ਤਰੀਕ ਅੱਗੇ ਹੋ ਗਈ ਆ। ਪੰਜਾਬ ਸਰਕਾਰ ਭਗਵੰਤ ਮਾਨ ਸਾਹਿਬ ਉਹਨਾਂ ਨੇ ਕਹਿ ਤਾ ਵੀ ਫੈਕਟਰੀ ਬੰਦ, ਗਲੇ ਦੀਆਂ ਸਹੁੰਆਂ ਤੀਕਰ ਵੀ ਖਾਧੀਆਂ, ਪਰ ਅੱਜ ਤੀਕਰ ਫੈਕਟਰੀ ਲਿਖਤੀ ਰੂਪ ਦੇ ਵਿੱਚ ਬੰਦ ਨਹੀਂ ਕੀਤੀ। ਉਹਦਾ ਸਭ ਤੋਂ ਵੱਡਾ ਕਾਰਨ ਸਾਨੂੰ ਇਹ ਲੱਗਦਾ ਵੀ ਜਿਹੜਾ ਦਿੱਲੀ ਦੇ ਵਿੱਚ ਨਿਊ ਐਕਸਾਈਜ਼ ਪਾਲਿਸੀ ਹੋਈ ਸੀਗੀ, ਗਬਨ ਹੋਇਆ ਸੀ, ਘਟਾਲਾ ਹੋਇਆ ਸੀ, ਉਹ 'ਚ ਦੀਪ ਮਲਹੋਤਰੇ ਦਾ ਮੁੰਡਾ ਗੌਰਵ ਮਲਹੋਤਰਾ ਮਨੀਸ਼ ਸਿਸੋਦੀਏ ਦੇ ਨਾਲ ਜੇਲ੍ਹ ਵਿੱਚ ਸੀ ਤੇ ਹੁਣ ਮੁੱਖ ਮੰਤਰੀ ਦਿੱਲੀ ਕੇਜਰੀਵਾਲ ਜੇਲ੍ਹ ਦੇ ਵਿੱਚ ਆ।
ਉਸੇ ਉਸੇ ਕੇਸ 'ਚ ਉਹ ਦੀਪ ਮਲਹੋਤਰਾ ਜਿਹਦੀ ਆ ਫੈਕਟਰੀ ਦੇ ਬਾਹਰ ਮੂਹਰੇ ਆਪਾਂ ਸਾਰੇ ਬੈਠੇ,
ਉਸੇ ਹੀ ਕੇਸ ਵਿੱਚ ਉਹੀ ਉਹੀ ਦੀਪ ਮਲਹੋਤਰਾ ਜੀ, ਉਹੀ ਦੀਪ ਮਲਹੋਤਰਾ, ਕਿਉਂਕਿ ਦੀਪ ਮਲਹੋਤਰੇ ਨੂੰ ਸੱਤਰ ਪਰਸੈਂਟ ਠੇਕੇ ਜਿਹੜੇ ਕਿ ਦਿੱਲੀ ਦੇ ਵਿੱਚ ਦਿੱਤੇ ਗਏ ਸੀਗੇ, ਜਿਹੜਾ ਕਿ ਆਪਣੇ ਪੰਜਾਬ ਦਾ ਜੰਤਰ ਤੰਤਰ ਵਰਤ ਕੇ ਇਹਨਾਂ ਨੇ ਉਹ ਘੁਟਾਲਾ ਕੀਤਾ ਤੇ ਉਹਦੀ ਜਿਹੜੀ ਸ਼ਰਾਬ ਘੁਟਾਲਾ ਦਿੱਲੀ ਦੇ ਵਿੱਚ ਹੋਇਆ, ਉਹੀ ਚੀਜ਼ ਆਪਣੇ ਪੰਜਾਬ ਵਿੱਚ ਵੀ ਹੋਈ ਆ ਤੇ ਪੰਜਾਬ ਦੇ ਜਿਹੜੇ ਮੌਕੇ ਦੀ ਸਰਕਾਰ ਹੈ ਇਹਦੇ ਵੀ ਵੱਡੇ ਨੇਤਾ ਇਹ ਘੁਟਾਲੇ ਦੇ ਵਿੱਚ ਅੰਦਰ ਜਾਣਗੇ। ਤੇ ਇੱਕ ਨਵੀਂ ਗੱਲ ਮੈਂ ਤੁਹਾਨੂੰ ਦੱਸਦਾ ਬਾਈ ਜੀ, ਕੱਲ ਈਡੀ ਦੀ ਰੇਡ ਪਈ ਆ।
ਬਿਲਕੁਲ ਜੀ, ਸੋਸ਼ਲ ਮੀਡੀਆ ਤੇ ਬੜੀ ਇਹ ਗੱਲ,
ਸੋ ਹਾਂਜੀ, ਸਾਰੇ ਪੰਜਾਬ 'ਚ ਗੱਲ ਫੇਰ ਖਬਰ ਲੱਗੀ ਆ ਕਿ ਦੀਪ ਮਲਹੋਤਰੇ ਦੇ ਸੱਤਾਂ ਟਿਕਾਣਿਆਂ ਤੇ ਕੱਲ ਰੇਡ ਪਈ ਆ, ਮੱਧ ਪ੍ਰਦੇਸ਼ ਦੇ ਵਿੱਚ, ਦਿੱਲੀ ਦੇ ਵਿੱਚ, ਪੰਜਾਬ ਦੇ ਵਿੱਚ, ਦੀਪ ਮਲਹੋਤਰੇ ਦੇ ਜਿਹੜੇ ਸਾਥੀ ਸੀ ਉਹਨਾਂ ਦੇ ਘਰਾਂ ਵਿੱਚ ਵੀ ਰੇਡ ਪਈ ਆ, ਜਿੱਥੋਂ ਤੱਕ ਵੀ ਕੁਝ ਪੈਸਿਆਂ ਦੀ ਰਿਕਵਰੀ ਵੀ ਹੋਈ ਆ, ਸਾਨੂੰ ਪਤਾ ਲੱਗਾ।
ਹੂੰ ਹੂੰ
ਤੇ ਕੱਲ ਇਹਨਾਂ ਨੇ ਜਿਹੜੀ ਕਿ ਜੀਰਾ ਸ਼ਰਾਬ ਫੈਕਟਰੀ ਦੇ ਵਿੱਚ ਸਵੇਰ ਛੇ ਵਜੇ ਤੋਂ ਰੇਡ ਹੋਣ ਲੱਗੀ ਸੀ, ਸ਼ਾਮ ਨੂੰ ਅੱਠ ਵਜੇ ਰਾਤ ਨੂੰ ਉਹ ਰੇਡ ਖਤਮ ਹੋਈ ਹੈ ਤੇ ਜਿਹਦੇ ਵਿੱਚ ਇਹ ਸੀਪੀਯੂ ਵੀ ਲੈ ਕੇ ਗਏ ਆ ਤੇ ਹੋਰ ਵੀ ਰਿਕਾਰਡ ਲੈ ਕੇ ਗਏ ਆ। ਜਿੱਥੋਂ ਤੱਕ ਸਾਡੀ ਅਧਿਕਾਰੀਆਂ ਨਾਲ ਗੱਲ ਹੋਈ ਸੀ, ਅਧਿਕਾਰੀਆਂ ਦੇ ਕਹਿਣ ਦੇ ਮੁਤਾਬਕ ਜਿਹੜੀ ਇਹ ਰੇਡ ਆ, ਇਹ ਈਡੀ ਰੇਡ ਨੇ ਤਾਂ ਕੀਤੀ, ਈਡੀ ਨੇ ਰੇਡ ਵੀ ਜਿਹੜੀ ਇਹਨਾਂ ਨੇ ਪ੍ਰਦੂਸ਼ਣ ਕੀਤਾ, ਪ੍ਰਦੂਸ਼ਣ ਕੀਤਾ ਇਹਨਾਂ ਨੇ, ਜਿਹੜਾ ਆਪਣਾ ਮੋਰਚਾ ਚੱਲ ਰਿਹਾ ਜਾਂ ਪ੍ਰਦੂਸ਼ਣ ਕੀਤਾ, ਜੇ ਇਹ ਦੋਸ਼ੀ ਪਾਏ ਗਏ ਆ ਤਾਂ ਹੀ ਇਹ ਰੇਡ ਹੋਈ ਆ। ਕਿਉਂਕਿ ਅੱਜ ਮੈਂ ਤੁਹਾਨੂੰ ਪੰਜਾਬ ਨੂੰ ਸਾਰਿਆਂ ਨੂੰ ਦੱਸਣਾ ਚਾਹਣਾ, ਕੋਈ ਵੀ ਇੰਡਸਟਰੀ ਜੇ ਪ੍ਰਦੂਸ਼ਣ ਕਰਦੀ ਹੈ ਤਾਂ ਉੱਥੇ ਈਡੀ ਵੀ ਰੇਡ ਕਰ ਸਕਦੀ ਹੈ, ਸਾਨੂੰ ਵੀ ਇਹ ਗੱਲ ਦਾ ਕੱਲ ਪਤਾ ਲੱਗਾ। ਤੇ ਈਡੀ ਨੇ ਇਹਨਾਂ ਨੂੰ, ਇਹਨਾਂ ਦੇ ਅਧਿਕਾਰੀ ਉੱਥੇ ਪਹੁੰਚੇ ਨਹੀਂ ਗਏ ਤੇ ਸ਼ਾਇਦ ਬੜੀ ਸਖਤ ਰੇਡ ਹੋਈ ਆ, ਵੇਖੋ ਕੀ ਬਣਦਾ। ਪਰ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਦੱਸਣਾ ਚਾਹੁੰਦੇ ਹਾਂ, ਮੁੱਖ ਮੰਤਰੀ ਸਾਹਿਬ ਹੁਣ ਤਾਂ ਦੋ ਸਾਲ ਰਹਿ ਗਏ ਤੁਹਾਡੇ, ਆ ਚੌਵੀ ਵੀ ਗਿਆ, ਪੱਚੀ ਤੇ ਛੱਬੀ ਤੇ ਸਤਾਈ ਚ ਵੋਟਾਂ। ਜੇ ਤੁਸੀਂ ਪੰਜਾਬ ਦੇ ਹੱਕ ਵਿੱਚ ਗੱਲ ਕਰਦੇ ਹੋ, ਕੱਲੇ ਗਲੇ ਦੀਆਂ ਸਹੁੰਆਂ ਨਾਲ ਨਹੀਂ ਸਰਨਾ, ਕੱਲੇ ਤੁਹਾਡੇ ਲਾਰਿਆਂ ਨਾਲ ਨਹੀਂ ਸਰਨਾ, ਕੱਲੇ ਤੁਹਾਡੇ ਜਿਹੜੇ ਲੋਲੀਪੌਪ ਦੇ ਰਹੇ ਹੋ ਉਹਨਾਂ ਨਾਲ ਨਹੀਂ ਸਰਨਾ, ਤੁਹਾਨੂੰ ਲਿਖਤੀ ਰੂਪ ਦੇ ਵਿੱਚ ਫੈਕਟਰੀ ਬੰਦ ਕਰਨੀ ਪਊਗੀ, ਤੁਹਾਨੂੰ ਲਿਖਤੀ ਰੂਪ ਦੇ ਵਿੱਚ ਫੈਕਟਰੀ ਨੂੰ ਰਿਟਰਨ ਜਿੰਦਾ ਲਾਉਣਾ ਪਊਗਾ, ਸੀਲ ਕਰਨਾ ਪਊਗਾ, ਕਿਉਂਕਿ ਇਹ ਦੀਪ ਮਲਹੋਤਰਾ ਉਹੀ ਆ ਜਿਹਨੇ ਕਿ ਪੂਰੇ ਪੰਜਾਬ ਦੀ ਸੱਤਾ ਦਾ ਨਿੱਘ ਮੰਨਿਆ ਹੋਇਆ। ਇਹ ਵੀ ਇਹ ਵੀ ਮੈਂ ਐਮਐਲਏ ਰਿਹਾ, ਇਹ ਵੀ ਤੁਹਾਡੇ ਕੇਜਰੀਵਾਲ ਦੇ ਨਾਲ ਸਾਂਝਦਾਰੀ ਰਹੀ ਇਹਦੀ, ਇਹਦੀ ਵੀ ਮਨੀਸ਼ ਸਿਸੋਦੀਆ ਨਾਲ ਸਾਂਝਦਾਰੀ ਰਹੀ ਆ। ਇਹ ਦਿੱਲੀ ਧੜੇ ਤੋਂ ਸਰਕਾਰ ਨਹੀਂ ਚੱਲਣ ਦੇਵਾਂਗੇ। ਜੇ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ, ਆਪਣੇ ਹੱਕਾਂ ਹਕੂਕਾਂ ਦੀ ਗੱਲ ਕਰਦਾ ਤੇ ਪੰਜਾਬ ਨਾਲ ਖੜੇ, ਇਹਨੂੰ ਲਿਖਤੀ ਰੂਪ ਦੇ ਵਿੱਚ ਫੈਕਟਰੀ ਨੂੰ ਬੰਦ ਕਰੇ। ਇਹਨਾਂ ਨੇ ਬਹੁਤ ਜ਼ੋਰ ਲਾਇਆ ਮੋਰਚਾ ਚੁਕਾਉਣ ਵਾਸਤੇ।
ਹੂੰ।